ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋ ਭਾਈ ਮੀਂਹ ਪੈ ਲਿਆ ਰਾਤ ਹੈ ਪੂਰੀ।
ਠੰਡਾ ਹੋ ਗਿਆ।
ਠੰਡਾ ਹੋ ਗਿਆ ਪਰ ਲਾਈਟ ਵੀ ਠੰਡੀ ਕਰ ਗਿਆ ਇਹ।
ਹਾਂ ਹਾਂ, ਬਾਬੇ ਨੇ ਠੰਡਾ ਕੰਮ ਕਰਤਾ
ਲਾਈਟ ਦੀ ਲੋੜ ਲੋੜ ਨਹੀਂ ਲਾਈਟ ਦੀ।
ਹੈ?
ਲੋੜ ਨਹੀਂ ਲਾਈਟ ਦੀ ਹੁਣ।
ਆ ਹੁਣ ਜਨਰੇਟਰ ਲਾ ਕੇ ਪਨੀਰੀ ਭਰ ਕੇ ਆਏ ਆ।
ਲੋੜ ਤਾਂ ਹੈਗੀ ਯਾਰ ਲਾਈਟ ਦੀ ਇੰਨੀ ਵੀ ਨਾ ਮਾੜੀ ਕਰ।
ਉਹ ਹਲੇ ਉਹ ਐ ਨਹੀਂ ਮਤਲਬ ਅ- ਅੱਜ ਦਾ ਦਿਨ ਕੱਢ ਕੱਢ ਸਕਦੇ ਆਪਾਂ ਇੱਕ ਦਿਨ।
ਇੰਨੀ ਵੀ ਨਾ ਮਾੜੀ ਕਰ। ਨਹੀਂ
ਧਾਨਾਂ ਦਾ ਨਿਕਲ ਸਕਦਾ ਏ।
ਹਾਂ ਜਿਹੜੇ ਤਾਂ ਜਿਹੜੇ ਤਾਂ ਲਵਾਈ ਹੋਈ ਪਹਿਲਾਂ ਉਹ ਖੜ ਗਏ
ਉਹ ਖੜ ਗਏ।
ਉਹਦਾ ਖੜ
ਤੂੰ ਕੱਦੂ ਵੀ ਨਹੀਂ ਕਰ ਸਕਦਾ ਤੂੰ ਜਨਰੇਟਰ ਲਵਾਇਆ ਚਾਚੇ ਤੇ ਹੁਣ ਮੈਂ ਪਨੀਰੀ 'ਚ ਪਾਣੀ ਪਵਾਇਆ ਉਹ ਪਰ ਇੱਕ ਘਟ ਗਈ।
ਨਵੇਂ ਹੀ ਲੱਗਣੇ ਹੈਗੇ। ਉਹ ਬਾਈ ਫਿਰ ਤੈਨੂੰ ਪਤਾ ਹਵਾ ਚੱਲੀ ਆ।
ਆਪਣੇ ਬੂਟੇ ਵੀ ਜ਼ਿਆਦਾ ਯਾਰ ਬੂਟੇ ਜ਼ਿਆਦਾ
ਬੂਟੇ ਜ਼ਿਆਦਾ ਐ।
ਬੂਟੇ ਜ਼ਿਆਦਾ ਭਾਈ।
ਉਹਨਾਂ ਨੇ ਹੁਣ ਟੋਲਣਾ ਫਲਟ ਕਿੱਥੇ ਆ?
ਜਿਹੜਾ ਜਿਹੜਾ
ਹੁਣ ਇੱਕ ਉਹਨਾਂ ਨੂੰ ਫਾਇਦਾ ਹੋਇਆ ਨਾ ਪਹਿਲਾਂ ਉਹਨਾਂ ਨੂੰ ਇਕੱਲੇ ਨੂੰ ਫਲਟ ਟੋਲਣਾ ਪੈਂਦਾ ਤਾ ਹੁਣ ਸਾਰੇ ਜ਼ਿਮੀਂਦਾਰਾਂ ਨੇ ਡੋਲਣਾ।
ਹਾਂ ਹਾਂ।
ਉਹ ਕਹਦੇ ਉਹਨਾਂ ਨੇ ਕਹਿਣਾ ਜਿੰਨੀ ਛੇਤੀ ਚੱਲੂਗੀ ਪਾਣੀ ਛੇਤੀ ਆਊ।
ਹਾਂ ਇੱਕ
ਹਾਂ
ਆਹ ਕੰਮ ਹੋ ਜਾਣਾ
ਹੋਰ ਆ ਐਤਕੀ ਪੂਰੀ ਬਾਰੀਆਂ ਵਾਲਾ ਕੰਮ ਉਹੀ ਚੱਲਦਾ ਏ ਪਤਾ ਹੀ ਨਹੀਂ ਕਿਹੜੀ ਆ ਜਾਣੀ
ਹਾਂ ਕੋਈ ਭਰੋਸਾ ਨਹੀਂ ਹੈਗਾ
ਪਤਾ ਹੀ ਨਹੀਂ ਲੱਗਦਾ।
ਆਪਣੇ ਆਟੋਮੈਟਿਕ ਲਾ ਕੇ ਰੱਖੋ ਹੋਰ ਨਹੀਂ ਪਤਾ ਕਿਹੜੀ ਆ ਜਾਣੀ।
ਹਾਂ ਦੋ ਕੁ ਦਿਨ ਬਾਅਦ ਬਦਲ ਜਾਂਦੇ
ਪਤਾ ਨਹੀਂ ਲੱਗਦਾ ਰਾਤ ਦੇ 8 ਵਜੇ ਕਹਿੰਦਾ ਸਵੇਰੇ 8 ਵਜੇ ਆ ਜਾਂਦੀ ਆ।
ਹਾਂ ਹਾਂ
ਭਾਈ ਦੂਆ ਦਿਨ ਆ 8 ਵਜੇ ਕਹਿੰਦੇ ਰਾਤ ਨੂੰ ਦੋ ਦਿਨ ਨਹੀਂ ਆਈ ਦਿਨ ਚ ਆ ਜਾਂਦੀ ਆ।
ਹੂੰ
ਪਤਾ ਨਹੀਂ ਕਿਹੜੇ ਅੱਠ ਗਏ ਆ ਉਹਨਾਂ ਨੇ।
ਉਹ ਇਹ ਤਾਂ ਉਹਨਾਂ ਦੀ ਮਰਜ਼ੀ ਆ ਹੁਣ।
ਬਾਕੀ ਪਨੀਰੀ ਪੱਟ ਲਈ ਇਹਨਾਂ ਨੇ ਪੱਟੀ ਅਰਸ਼ਵੀਰ ਦੇ ਹਿਸਾਬ ਨਾਲ ਗੱਗੇ ਅਰਸ਼ਵੀਰ ਦੀ ਬਰੀਕ ਆ ਪਨੀਰੀ।
ਹੂੰ ਹੂੰ।
ਇਹ ਕਹਿੰਦੇ ਡੇਢ ਕਿੱਲੇ ਦੇ ਉੱਪਰ ਪੱਟ ਲਈ ਚਾਰ ਵਿੱਘੇ ਲੱਗੇ।
ਅੱਛਾ ਤੇਰੀ ਪੱਟੀ ਆ ਉਹਦੇ ਹਿਸਾਬ ਨਾਲ ਤੇਰੀ ਮੋਟੀ ਦੀ ਪਨੀਰੀ।
ਹਾਂ ਕਿੰਨੀ ਘਟ ਗਈ?
ਬਹੁਤ ਕਮ ਗਿਆ।
ਫੇਰ? ਤੁ- ਤੁਸੀਂ ਵੀ ਤਾਂ 6 ਕਿੱਲੇ ਨਾਲ 3 ਕਿੱਲੇ ਲਾਉਣਗੇ ਫਿਰਦੇ ਤੇ।
ਉਹ ਗੱਲ ਤਾਂ- ਗੱਲ ਤਾਂ ਸੁਣ।
ਕੋਈ ਗੱਲ ਨਹੀਂ
ਹੈ?
पनीर ये अच्छा नहीं।
ਅੱਛਾ ਤਾਂ ਹੈਗਾ ਤੁਹਾਡੇ ਵਾਸਤੇ ਅੱਛਾ ਨਹੀਂ।
ਯਾਰ
मोटा बहुत है।
आपके लिए अच्छा है आपके लिए अच्छा है हमारे लिए
ਹਾਂ
ਮੋਟਾ ਬਹੁਤ ਹੈ
अच्छा नहीं।
ਹਾਂ
ਉਹ ਗੱਲ ਤਾਂ ਸੁਣ।
अस्सी अस्सी
हाँ जी।
ਤੂੰ ਕਹਿੰਦਾ ਨਾ ਬਰਫ਼
अस्सी मुट्ठी
ਉਹ ਹ- ਜਿਹੜਾ
ਰੱਖਣੀ ਪਈ ਸਿਰ ਪਰ
में ना
ਜਿਹੜਾ ਹਾਈਬ੍ਰਿਡ ਆ ਉਹ ਅੱਜ ਕੀ ਘੱਟੇ ਜੰਮਿਆ
ਰੱਖਣੀ ਆ
अस्सी मुट्ठी में जो है सो डेढ़ किलास ऊपर लगाया था।
ਹਾਂ
नहीं अब बरसात आ गया।
ਅੱਛਾ ਬਰਸਾਤ ਆਪਣੀ ਬਰਫ਼ ਰੱਖਣੀ ਪੈਣੀ।
ਅੱਛਾ
ਉਧਰ ਕਹਿੰਦਾ ਸਰਦਾਰ ਜੀ ਇਤਨਾ ਗਰਮੀ ਪੜਤਾ ਹੈ ਕਹਿੰਦਾ ਸਿਰ ਪਰ ਬਰਫ਼ ਬੰਨਣਾ ਪੈਣਾ।
ਮੈਂ ਕਹਿੰਦੀ ਕਿਆ ਕਹਿਣ ਲੱਗਿਆ ਕਹਿੰਦਾ ਬਰਸਾਤ ਆ ਗਿਆ।
ਬਰਸਾਤ ਆ ਗਿਆ ਸਰਦਾਰ ਜੀ।
ਹਾਂ
ਪੋਲੇ ਬੋ ਖਾਨੇ ਤਾਂ।
ਹਾਂ ਹਾਂ ਹੈ
ਭਾਈ ਮਿਹਨਤ ਵੀ ਬਹੁਤ ਹੈ ਇਹਨਾਂ ਦੀ।
आप तो मेरा चाले को मतलब डाउन करता
ਆ ਦੇ ਬੋਡੀ ਬਿਲਡਰ
ਹਾਂ।
पानी देता नहीं फिर वो उसमें जाके फिर काम करी जाओ करी जाओ फिर थोड़ा किया फिर चल दो यहाँ से।
ਹਾਂ।
काम ही नहीं हुआ।
ਅੱਛਾ।
फिर काम खराब करता फिर आधा घंटा जाओ फिर पनीरी पटो फिर आओ
ਹਾਂ ਜੀਰੀ ਲੱਗਿਆ ਨਹੀਂ
हाँ
ਹੈ
फिर
ਜੀਰੀ ਲੱਗਿਆ ਲੱਗਿਆ ਨਹੀਂ
ਤਾਂ ਹੈ।
ठीक है ठीक है।
ਹੈਗਾ ਘਟ ਗਿਆ ਪਨੀਰੀ?
नहीं।
घट नहीं जाएगा पानी है पनीरी में पाता नहीं है कि पा दिया।
ਪਾ ਦਾ ਪਾਣੀ ਹੁਣ ਜਾ ਕੇ ਹੁਣ ਤਾਂ ਕਹਿੰਦਾ
ਦੇਖ ਹੁਣ ਮੈਨੂੰ ਇਹਨਾਂ ਨੇ ਘੰਟਾ ਹੋ ਗਿਆ ਕਹੇ ਨੂੰ ਜਾਨੂੰ ਤੁਸੀਂ ਪਹੁੰਚਣਾ ਉਹਨੇ ਫੇਰ ਸੁੱਕ ਜਾਣਾ।
आए वो परला के तो पानी छो हूँ न।
ਕਿਹਨੂੰ?
परला।
ਕਿੱਥੇ ਛੱਡਾਂ? ਉਰੇ ਕਿਤੇ ਲਾਈਟ ਤਾਂ ਆ ਜਾਵੇ।
ਲਾਈਟ ਤਾਂ ਹੈ ਨਹੀਂ
फूकला आज भर जनरेटर एक रोज फूकेगा वो भी हो जाएगा ये भी हो जाएगा।
ਹੈ
आजा मैं पानी दस का तोड़ का आता।
ਕਿੱਥੇ ਤੇ?
पानी भर जाएगा इसमें से काट के उसमें पा लेगा तू कद्दू कर लो।
ਹਾਂ
ਜੇ ਲਾਈਟ ਨਾ ਆਈ ਫੇਰ ਜਨਰੇਟਰ ਕਿੱਥੇ ਫਿਰੂਗਾ
ਤੂੰ ਤੂੰ ਮੇਰੀ ਗੱਲ ਸੁਣ ਲੈ ਪਨੀਰੀ ਸਾਰੀ ਪੱਟ ਲੈ ਤੈਨੂੰ ਕੱਦੂ ਕਰ ਦੇਣਾ ਤਾਂ ਮੈਂ।
आज फिर बेला
ਅੱਧੀ ਲਾਈਨ ਚੱਲ ਪਈ ਕੋੜੇ ਲਾ ਕੇ ਲਾਉਣ ਉਹ ਪਿੰਡ ਆ ਗਈ ਲਾਈਟ।
ਹਾਂ ਬਾਹਰ ਰਹਿ ਗਈ।
लाइट आने में टाइम लगता है।
ਹੈ?
लाइट आने में टाइम लगता है।
ਉਹ ਟਾਈਮ ਲੱਗਣਾ ਹੀ ਆ।
ਉਹ ਖਰਾਬ ਹੋਈ ਲਾਈਟ ਸਵਾਰ ਰਹੇ ਆ ਕਿਉਂਕਿ ਪਤਾ ਜਾਨੂੰ ਕਿਆ
ਸਾਰੇ ਲੜਦੇ ਪਏ ਆ।
तो आज बेला बैठाएगा तो
ਕਹਿਣਾ।
ਕਹਿੰਦਾ ਦਿਹਾੜੀ ਤੇਰੇ ਕੋਲ ਪਾਉਣੀ ਜੇ ਵਿਹਲਾ ਬਿਠਾ ਤਾਂ ਲੈ।
ਹੁਣ ਤਾਂ ਜ਼ਿਮੀਂਦਾਰ ਨੇ ਪੁੱਠੇ ਟੰਗ ਤੋਂ ਤਾਰਾਂ ਪਰ।
ਲੈ ਪੂਰੀ ਲਫਾਫਾ ਲਫੂਫਾ ਲਵਾਉਣ ਵਾਲੇ ਲਵਾਈ ਇਹਨਾਂ ਤੇ ਵਿਹਲੇ ਅੱਜ।
ਆਹੋ ਗੱਲ ਤਾਂ ਪੱਕੀ ਹੈ ਤਾਂ ਵਿਹਲੇ ਇਹ ਆਏ ਕੰਮ ਨਹੀਂ ਕਰਦੇ ਉਹੀ ਕੰਮ ਕਰਦੇ ਆ।
ਹਾਂ। ਬਾਈ ਇਹ ਗੱਲ ਗੱਲ ਪਤਾ ਕਿਆ ਜਦ ਤੱਕ ਮੀਂਹ ਨਹੀਂ ਪੈਣਾ ਤੁਹਾਡੇ ਆਹੀ ਹਾਲ ਰਹਿਣੇ।
ਯਾਰ ਮੀਂਹ ਤਾਂ ਪੈ ਗਿਆ ਹੁਣ ਲਾਈਟ ਦੀ ਦੇਰ ਆ। ਜਦ ਲਾਈਟ ਆ ਗਈ ਸਾਰੇ ਪਾਣੀ ਛੱਡਣਾ ਹੁਣ। ਇਹਨਾਂ ਦੀ ਭੂਤ ਨਹੀਂ ਭੁਲਾ ਜਾਣੀ ਨਾਲੇ।
ਬਾ ਫਿਰ ਤਾਂ ਰੌਲਾ ਪੈ ਗਿਆ।
ਮੈਂ ਇਹਨਾਂ ਨੂੰ ਅੱਗੇ ਉਹੀ ਗੱਲ ਕਹਿ ਰਿਹਾ ਬਈ ਇਹ ਜਦ ਤੱਕ ਮੀਂਹ ਨਹੀਂ ਪੈਂਦਾ ਤੁਸੀਂ ਐਵੇਂ ਵਿਹਲੇ ਫਿਰਨਾ।
ਜਾਂ ਮੀਂਹ ਪੈ ਗਿਆ ਫੇਰ ਤਾੜ ਮੱਚ
ਹੁਣ ਤਾਂ ਯਾਰ ਪਾਣੀ ਦੌੜਨਾ।
ਹਾਂ ਹਾਂ।
ਖੇਤਾਂ 'ਚ ਪਾਣੀ ਖੜਨ ਦਾ ਬੋਲੀ ਵਾਂਗੂ ਜਾਣਾ।
ਹੁਣ ਜੇ ਮੰਨ ਲਾ ਬਾਈ ਇਹ ਪੂਰੀ 6 ਘੰਟੇ 'ਚ ਭਰਦਾ ਤਾ ਹੁਣ 3 ਘੰਟੇ 'ਚ ਕਿੱਲਾ ਭਰ
ਹਾਂ।
ਉਹ ਘੰਟੇ ਘੰਟੇ ਵੱਧੀ ਭਰਨੇ ਹੁਣ ਤਾਂ ਇਹ।
ਹੂੰ।
ਇਹ ਉੱਪ- ਉੱਪਰੋਂ ਪਾਣੀ ਆਣਾ ਹੇਠਾਂ ਤਾਂ ਭਰਿਆ ਪਿਆ।
ਹੁਣ ਪਾਣੀ ਨੇ ਆਏ ਜਾਣਾ ਹੁਣ ਆਏ ਨਹੀਂ ਵੜਨਾ।
ਇੱਕ ਇੱਕ ਸਾਲ ਭੱਜੇ ਨੇ।
ਪਹਿਲਾਂ ਤਾਂ ਹੇਠਾਂ ਪਿਆ ਪੂਰਾ ਫ- ਭਰਦਾ ਤਾਂ ਫਿਰ ਗਾਂਹ ਫੇਰ ਭਰਦਾ
ਹਾਂ ਤੇ ਬੁਲਬੁਲੇ
ਪਹਿਲਾਂ
ਐ ਚੱਲਦਾ ਤਾ।
ਨਿਕਲਦੇ ਤੇ।
ਡਲਾ ਦੇ ਲੈ ਤਪਦਾ ਹੁੰਦਾ ਤਾਂ ਉਹਨੂੰ ਠੰਡਾ ਕਰਨਾ ਫੇਰ ਉਹਦੇ ਵਿੱਚ ਪਾਣੀ ਨੇ ਵੜਨਾ ਕਿਤੇ ਕਿ ਨਹੀਂ?
ਹੂੰ, ਉਹ ਭਾਈ ਅੱਜ ਅੱਜ ਸਵਾਦ ਆਇਆ ਅੱਜ ਸਵਾਦ ਆਇਆ ਇੱਥੇ ਨੂੰ ਆਉਣੇ ਦਾ ਰੌਤਾ ਨੂੰ।
ਅੱਧੋ ਅੱਧ ਦਾ ਫ਼ਰਕ ਪੈ ਜਾਣਾ।
ਨਹੀਂ ਅੱਧੀ ਤਾਂ ਮਿੱਟੀ ਨੀ ਲਾਉਂਦੇ ਸੀ ਨਾਲੇ।
ਅੱਜ ਹੋਰ ਕਿਆ ਅੱਜ ਰੂਹ ਕਰੀ ਵੀ ਬਾਹਰ ਨਿਕਲੀ
ਹਾਂ ਹਾਂ।
ਅੱਜ ਮੋਟਰਸਾਈਕਲ ਵੀ ਸਾਫ਼ ਆ ਤੇਰਾ ਊਂ ਗਿੱਲੇ ਨਾਲ ਲਿਬੜਿਆ ਪਿਆ ਊਂ ਭੁੱਬਲ ਤੇ ਬਚ ਗਿਆ ਅੱਜ।
ਬੁੱਬਲ ਤੇ ਬਚ ਗਿਆ। ਉਹ ਨਾਲੇ ਹੋਰ ਆ ਜੇ ਕੋਈ ਮੂਹਰੇ ਲੰਘ ਜਾਂਦਾ ਕਿ ਮੋਟਰਸਾਈਕਲ ਉਹਨੂੰ ਕਹਿ ਦਿੰਦੇ ਵੀ ਤੂੰ ਟੱਪ ਜਵੇ ਇਹਦੇ ਫੇਰ ਜਾਊਂਗੇ।
ਜਾ ਵੀ ਲੰਘ ਜਾ ਯਾਰ।
ਪਹਿਲਾਂ ਤੂੰ ਹੀ ਲੰਘ।
ਜੇ ਕੋਈ ਟਰੈਕਟਰ ਵਾਲਾ ਮਿਲ ਗਿਆ ਫਿਰ ਤਾਂ ਜਮਾਂ ਹੀ ਬਿਮਾਰੀ ਪੈ ਜਾਂਦੀ ਸੀ।
ਪਰ ਇੱਕ ਫਾਇਦਾ ਹੋ ਜਾਣਾ ਹੁਣ ਜੀਰੀ ਦਾ ਹੁਣ ਜੀਰੀ ਨੇ ਸੁੱਕਣਾ ਨਹੀਂ ਹੈਗਾ ਜਿਕਣਾ ਪਹਿਲਾਂ ਸੁੱਕਦੀ ਸੀ।
ਹੂੰ। ਹਾਂ ਜਿਹੜਾ ਸੁੱਕੇ ਚੱਲਦੀ ਜਿਹੜੀ ਜਿਹੜਾ ਮੇਰੀ ਲੱਗੀ ਹੈ ਤੁਹਾਡੀ ਲੱਗੀ ਆ ਆਰਸ਼ੀ
ਹੂੰ।
ਹਾਂ ਹੁਣ ਇਹਨਾਂ ਨੇ ਹਰੀਆਂ ਹੋਣਾ ਇੱਕੇ ਲੱਖ।
ਵੀਰ ਦੀ ਲੱਗੀ ਆ। ਇੱਕੋ ਲੱਖ ਤੇ ਚੱਲਣਾ। ਬਾਕੀ ਖੇਤ ਨਾ ਪਛਾਣੇ ਨਾ ਪਛਾਣੇ ਉਹ ਗੱਲ।
ਜੇ ਘੱਟੋ ਘੱਟ ਜੱਗੇ 5 ਦਿਨ ਗੱਗੇ ਨਾ ਮੀਂਹ ਪੈਂਦਾ ਮੈਂ ਕਹਿੰਦਾ ਬਹੁਤ ਲੂਹਰ ਹੋਣੇ ਤੇ।
ਉਹ ਬਹੁਤ ਬਾਈ।
ਹੁਣ ਦੇਖ ਜਿਹਦੇ ਹੁਣ ਜ਼ਮੀਨ ਜ਼ਿਆਦਾ ਏ ਉਹਨੇ 5 ਕਿੱਲੇ ਜੀਰੀ ਦੇ ਲਾ ਲੇ ਪਿੱਛੇ ਜਿਹੜੇ ਉਹਦੇ ਗੰਨੇ ਆ ਉਹ ਸੁੱਕ ਜਾਣੇ।
ਹੂੰ। ਹੂੰ। ਸੁੱਕ ਜਾਣੇ। ਆ ਆ
ਆਹ ਕੰਮ ਹੋਣਾ।
ਉਹ ਜੇ ਪੰਜ ਕੇ ਜੀ ਦਾ ਉਹੀ ਨਹੀਂ ਭਰਦੇ ਜੀ ਦੇ ਬਾਅਦ ਜਾਂ ਪੰਜ ਕਿੱਲੇ ਗਾਂ ਦਾ
ਮੇਰੇ ਮੋਟਰ 'ਤੇ ਬਾਈ
ਹਾਂ ਉਹੀ ਤਾਂ
ਪਤਾ ਬਾਅਦ ਸੋਚੂਗਾ ਲਾਉਣ ਨੂੰ।
ਐ ਮੀਂਹ ਨੇ ਆ ਮੀਂਹ ਨੇ ਤਾਂ ਬਹੁਤ ਫਾਇਦਾ ਕਰਤਾ ਮੇਰੇ ਗੰਨੇ ਯਾਰ ਚਰੀਆਂ ਨੂੰ ਖੜਾਤਾ ਹਜੇ ਦਸ ਦਿਨ ਵਾਸਤੇ।
ਗੱਲ ਆ। ਹਾਂ।
ਸਭ ਕੋ ਸਭ ਕੋ ਕਰਤਾ ਜੀ। ਗ- ਗੰਨੇ ਕੇ ਸਰੀ ਐਨ ਕ- ਕ- ਗੋ ਗੁੰਮ ਕਰਤੇ।
ਹਾਂ ਵੀ ਟਿਕ ਜਾਓ ਹੁਣ। ਹਾਂ। ਇਹ ਮੀਂਹ ਬੱ-
ਲੋੜ ਨਹੀਂ ਹੁਣ ਪਾਣੀ ਦੀ।
ਉਹ ਫਸਲ ਨੇ ਤੁਰਨਾ ਵੀ ਇਹਦੇ ਨਾਲੇ ਆ।
ਹਾਂ।
ਬੱਦਲ ਆਇਆ ਬਹੁਤ ਆ ਇਹ ਹਵਾ ਨੇ ਕੰਮ ਖਰਾਬ ਕਰਤਾ।
ਹਵਾ ਲੈ ਗਈ ਬਦਲ ਯਾਰ ਆਹੋ।
ਆਪਣੇ ਹਵਾ ਪਤਾ ਨਹੀਂ ਬੂਟਿਆਂ ਕਰਕੇ ਜ਼ਿਆਦਾ ਚੱਲ ਪੈਂਦੀ ਆ।
ਹਾਂ ਦੂਰ ਤੇ ਸੁਣਨ ਲੱਗ ਜਾਂਦੀ ਸੀ ਸੀ।
ਪਤਾ ਨਹੀਂ ਆ ਪਰ ਫਿਰ ਫਿਰ ਵੀ ਯਾਰ ਠੀਕ ਆ।
ਹਾਂ ਆਪਣੇ ਤਾਂ ਪਹਿਲਾਂ ਹੀ ਹੋ ਜਾਂਦਾ ਵੀ ਲੈ ਵੀ ਆ ਗਈ ਜਿੱਧਰ ਢੋਲ ਵੱਜਦਾ।
ਮੀਂਹ ਬਥੇਰਾ ਪਿਆ ਵਾ।
ਹਾਂ।
ਜਿਹੜਾ ਵਿਆਹ ਵਾਲੇ ਦਿਨ ਢੋਲ ਵੱਜਦਾ ਪਤਾ ਲੱਗ ਜਾਂਦਾ ਵੀ ਉਹ ਉਹ ਪਿੰਡ ਵਿਆਹ ਏ ਉਹ ਕੰਮ ਆ।
ਚੱਲ ਇੰਨਾ ਉਹ ਆ ਠੀਕ ਹੈ ਇੰਨਾ ਕੁ ਮੀਂਹ ਬਸ। ਉਹ ਵੀ ਨਾ ਜਵੇ ਬਈ ਆ।
ਆ ਦੇਖ ਯਾਰ ਮੌਸਮ। ਦੇਖ
ਹਾਂ ਬੱਟਾ ਤੋੜ।
ਹਾਂ।
ਆ ਆ ਦੇਖ ਹਰਿਆਲੀ ਕਹੀ ਜੀ ਹੋ ਗਈ ਲੈ।
ਜਿਹੜਾ ਪਿਛਲੇ ਸਾਲ ਤਾਂ
ਹੋ।
ਹਾਂ।
ਬੱਟਾ ਲਾ ਕੇ ਜਾਣੀ ਜਦੇ ਮੀਂਹ ਆਇਆ ਨਾ ਫੇਰ ਟੁੱਟ ਜਾਣੀ ਆ।
ਆ ਦੇ
ਤੂੰ ਆਈ ਦੇਖਦਾ ਹੁਣ ਨਹੀਂ ਅੱਗੇ ਤਾਂ ਲੱਗਦਾ ਰੰਗ ਹੀ ਹੁੰਦਾ ਇਹੋ ਜਿਹਾ।
ਹਾਂ।
ਹੁਣ ਅੱਖਾਂ ਨੂੰ ਚੁੱਭਦਾ ਲੱਗ ਜਾਂਦਾ ਆਹ।
ਬਾਈ ਹੁਣ ਗੱਗੇ 8 ਵੱਜ ਗਏ। ਇਹਦੇ ਨਾਲ ਤਾਂ ਅਗਲਾ ਕਹਿੰਦਾ ਚਲੋ ਘਰ ਨੂੰ ਚੱਲੀਏ। ਹਾਂ।
ਹਾਂ ਅੱਠ ਵੱਜ ਗਏ ਚਲੋ ਨਿਬੜ ਗਿਆ।
ਨਿਬੜ ਗਿਆ ਲੈ।
8 ਵਜੇ ਤਾਂ ਬਹੁਤ ਪੈ ਜਾਂਦੀ ਆ।
ਹਾਂ ਆਦਾ ਹੁਣ ਐਨ ਹੋ ਗਿਆ।
ਹੈ ਸੂਰਜ ਤਾਂ ਆਇਆ ਵਾ ਉਹ ਪਿੱਛੇ ਉਹਲੇ ਖੜਾ ਉਹਦੇ ਉਧਰ। ਰੁਕਿਆ ਹੋਇਆ ਇਹਨੇ।
ਪਾਣੀ ਨੇ ਘੇਰਿਆ ਹੋਇਆ। ਪਾਣੀ ਨੇ ਘੇਰਾ ਪਾਇਆ ਪਿਆ ਉਹਨੂੰ।
ਅੱਜ ਫੇਰ ਪੈ ਜਾਵੇ ਇੰਨਾ ਕੁ।
ਹੂੰ?
ਸ਼ਾਮ ਜੀ ਨੂੰ ਇੰਨਾ ਕੁ ਫੇਰ ਪੈ ਜਾਵੇ ਅੱਜ।
ਹਾਂ।
ਹੈ ਫਾਇਦਾ।
ਦੋ ਤਿੰਨ ਦਿਨ ਝੱਟ ਝੱਟ ਲਾ ਦੇਵੇ।
ਦੱਸਿਆ ਹੋਇਆ ਬਾਈ 18 ਤੋਂ ਲੈ ਕੇ 20 ਤੱਕ ਅੱਜ 20 ਹੋ ਗਈ ਆ ਕੱਲ੍ਹ ਨੂੰ?
ਦੱਸਿਆ ਵਾ ਕੱਲ ਨੂੰ ਦੱਸਿਆ ਵਾ ਅੱਜ ਨਹੀਂ ਦੱਸਿਆ ਵਾ। ਕੱਲ ਨੂੰ ਦੱਸਿਆ ਮੈਂ
ਫਿਰ ਤਾਂ ਲਾ ਲਈਏ ਪੂਰੀ ਉਹ ਕਿਆ ਹੁੰਨੇ ਓਵਰਫਲੋ ਜੇ।
ਕੱਲ ਨੂੰ ਦੱਸਿਆ ਵਾ, ਉਹਦੇ ਬਾਅਦ ਦੋ ਦਿਨ ਦਾ ਗੈਪ ਆ ਫੇਰ ਦੱਸਿਆ ਵਾ ਐਂ ਦੱਸਿਆ ਵਾ।
ਅੱਛਾ।
ਅੱਛਾ ਵੀ ਛੱਡ ਛੱਡ ਕੇ।
ਹਾਂ ਹਾਂ।
ਚਲੋ ਬਾਕੀ ਦੇਖਦੇ ਆ।
ਹੋ ਜੂ ਪਹਿਲੀ ਤਾਂ ਕਰ।
ਹਾਂ। ਪਿੰਡ ਆ ਗਈ।
ਬਾਈ ਨੇ ਨਾ ਪਈ ਯਾਰ ਰੋਜ਼ੇ ਪਈ ਜਾ ਕਰਕੇ।
ਪਿੰਡ ਚੱਲ ਵੀ।
ਹਾਂ ਹਰਸ਼ਵੀਰ ਵਾਲੀ ਮੋਟਰ ਪਰ ਆ ਗਈ ਲਾਈਟ ਜਿਹੜੀ ਪਿੰਡ ਆ।
ਬਾ ਉਹਨਾਂ ਨੇ ਫਿਰ ਘੋੜਾ ਇੱਧਰ ਆ ਵੀ ਲਾਉਣਾ।
ਕੋੜੇ ਹੌਲੀ ਹੌਲੀ ਲਾਉਣੇ ਉਹਨਾਂ ਨੇ।
ਹੌਲੀ ਹੌਲੀ ਲਾਉਣੇ ਦੇਖ ਕੇ।
ਵੀ ਕਿੱਥੇ ਫਾਲਟ ਆ ਕਿੱਥੇ ਨਹੀਂ।
ਹਾਂ।
ਬਾਕੀ ਤਾਰਾਂ ਵੀ ਠੰਡੀਆਂ ਹੋ ਗਈਆਂ। ਹਾਂ।
ਕੁਛ ਆਪ ਵੀ ਮਾੜਾ ਮੋਟਾ ਘੁੰਮ ਕੇ ਕਿਤੇ ਦੇਖ ਲਓ ਨਾ, ਕਿਤੇ ਛਿਟੀ ਛੁਟੀ ਫਸੇ ਹੋਈ ਕੱਢ ਦੋ।
ਹਾਂ।
ਬਿਜਲੀ ਵਾਲੇ ਦਾ ਨੰਬਰ ਲੈ ਲਓ।
ਹੁਣ ਦੱਸਿਆ ਸਹੀ ਕੋਈ ਫੋਨ ਨਹੀਂ ਚੱਕਦਾ।
ਉਹਨਾਂ ਦਾ ਨਾਮ ਗੱਲ ਕਰਕੇ ਆਪਣਾ ਨਾਲ ਨਾਲ ਛਿਟੀਆਂ ਕੱਢ ਦੋ।
ਮੈਂ ਸਾਰੇ ਵਾਸੇ ਨੂੰ ਫੋਨ ਕਰ ਲਏ ਗੱਲੇ ਨਹੀਂ ਬਣੀ ਵੀ ਉਹ ਦੱਸ ਤੁਹਾਡੀ ਲਾਈਟ ਕਿਹੜੀ ਆ।
ਹਾਂ। ਜਾਂ ਪਿੰਡ ਆ ਗਈ ਫਿਰ ਆ ਵੀ ਆਉਣੀ ਓ ਆ।
ਹਾਂ, ਇਹ ਫਿਰ 12 ਵਜੇ ਭੱਜ ਜਾਣੀ। ਟਾਈਮ ਤਾਂ ਕੁਝ ਵੀ ਨਹੀਂ ਰਹਿਣੀ।
ਹਾਂ।
ਪਰ ਪਤਾ ਵੀ ਕੁਝ ਨਹੀਂ ਮੀਂਹ 'ਚ ਛੱਡ ਵੀ ਦਿੰਨੇ ਜ਼ਿਆਦਾ।
ਛੱਡ ਵੀ ਦਿੰਦੇ ਆ।
ਹੂੰ।
ਕਿਤੇ ਲਾਈਨ ਨਹੀਂ ਚੱਲਦੀ ਨਾ ਫਿਰ ਇੱਧਰ ਨੂੰ ਓਵਰ ਛੱਡ ਦਿੰਦੇ ਆ ਵੀ ਚੱਲਣ ਦੇ।
ਹਾਂ, ਫਿਰ ਲੋਡ ਨਹੀਂ ਨਾ ਪੈਂਦਾ ਤਾਰਾਂ ਤੂਰਾਂ ਪਰ, ਉਹ ਕਰਕੇ ਛੱਡ ਦਿੰਦੇ ਆ।
ਹੂੰ।
ਤੈਂ ਕਾ ਚੱਲਣਾ ਪੂਰਾ?
ਹੁਣ ਤਾਂ ਤਾਰਾਂ ਠੰਡੀਆਂ ਹੋ ਗਈਆਂ ਉਸੇ ਲੁੱਟ ਰਿਹਾ।
ਮੇਰੇ ਤਾਂ ਲੱਗ ਜਾਣੇ ਨੇ 15 ਦਿਨ 10 ਜਾਂ 15 ਦਿਨ।
ਅੱਛਾ ਅੱਛਾ।
ਇੰਨੇ ਕੁ ਤਾਂ ਲੰਘ ਜਾਣੇ। ਪਨੀਰੀ ਛੋਟੀ ਆ ਨਾ
ਹੂੰ। 110 ਹਾਂ।
ਨਹੀਂ, ਮੇਰੇ ਸਾਰੇ 26 ਉਹ ਹੁਣ।
ਅੱਛਾ।
ਪਹਿਲਾਂ ਦੋ ਬੀਜੇ ਦੇ, ਇੱਕ ਤਾਂ ਉਹ ਬੀਜੇ ਦੇ 100 ਉਹ ਕਿਹੜਾ 31 ਹਾਂ, ਫਿਰ 34 ਜਾਂ ਬੀਜੇ ਤੋਂ ਦੋ ਹੀ ਬੀਜ ਖਰਾਬ ਹੋ
131 ਹੂੰ। ਤੁਸੀਂ ਕਿਹੜੇ ਦਾ ਪਿਛਲੇ ਸਾਲ ਕਿਹੜਾ ਲਾਇਆ 110 ਬਹੁਤ ਵਧੀਆ ਦਾ ਇਹਨਾਂ ਦਾ ਬਾਈ ਪੂਛਾ ਵਾਂਗੂ
ਹਾਂ, ਸੁਪਰੀਮ 110 ਉਹ ਤਾਂ ਬਹੁਤ ਨਿਕਲਿਆ।
ਉਹੀ ਲਾਇਆ ਮੈਂ ਮੇਰੇ ਉਹੀ ਆ।
ਖੜਾ, ਹੈ? ਹਾਂ, ਬਹੁਤ ਵਧੀਆ।
ਇੱਕ ਦੋ ਲਾਇਆ ਮੈਂ।
ਹਾਂ, ਆਹ ਆਹ ਟਾਈਮ 'ਚ ਲੱਗਦਾ ਉਹ ਪਹਿਲਾਂ ਅਗੇਤਾ।
ਪਏ ਅਗੇਤਿਆਂ ਚ। ਤੁਸੀਂ ਅਗੇਤੇ ਇਹਨੇ
ਲਾਤਾ ਮੈਂ।
ਹਾਂ, ਬਸ ਅਗੇਤਿਆਂ 'ਚ ਲੱਗਦਾ ਉਹ।
ਲਾਤਾ ਸਾਰਾ ਹੀ।
ਕੱਲ ਫਿਨਿਸ਼ ਕਰਤਾ ਸਾਰਾ ਕੰਮ।
ਫਿਰ ਐ ਨਾ ਫਿਰ ਪੱਕਦਾ ਲੇਟ ਆ ਉਹ, ਪੂਸਾ
ਪੱਕ ਦਾ ਲੇਟ
ਫਿਰ ਵੀ ਤੁਸੀਂ ਸਭ ਨੂੰ ਐਨ ਸਾਧਨ ਲੇਟ ਵੱਢਣੀ ਆ।
ਪੂਣਾ ਪੱਕਦਾ ਲੇਟ ਆ। ਹੂੰ।
ਪੱਕ ਦਾ ਲੇਟ ਹੋ ਰਿਹਾ।
ਆ ਜਿਹੜੇ ਦੇਖਤੇ ਤੂੰ ਤਰੀਕ 75 ਜ਼ੀਰੋ ਦੇ ਸਭ ਪਹਿਲਾਂ ਵੱਢ ਹੋ ਜਾਣਾ।
ਇਹਨਾਂ ਨੇ ਭੱਜਿਆ ਨੇ ਫਿਰੀ ਜਾਣਾ ਕਿਰਪਾਨ ਲਈ, ਜਦ ਤੱਕ ਜਾਣਾ ਤੈਨੂੰ ਜਦ ਪਤਾ ਲੱਗਣਾ ਵੀ ਇਹ ਨਜ਼ਾਰਾ ਤਾਂ ਹੁਣ ਆਇਆ।
ਹੂੰ
ਹਾਂ।
ਪਹਿਲਾਂ ਗੇਤਿਆਂ ਨੇ ਫਿਰੀ ਜਾਣਾ, ਟਰਾਲੀਆਂ ਚੱਕੀਆਂ, ਇੰਨਾ ਜੀ, ਇੰਨਾ ਝਾੜ ਮੇਰਾ ਟਰਾਲਾ ਦੇਖ ਕੇ ਕਰੀ ਜਾਣਾ। ਜਿੱਦਣ ਤੇਰੇ 'ਚ ਬੰਬੂ ਪੈਣਾ ਫਿਰ ਟਰੈਕਟਰ ਤੋਰ ਕੇ ਦਿਖਾ ਦੀ। ਇੰਨਾ ਫ਼ਰਕ ਆ ਉਹਦਾ।
ਉਹੀ ਗੱਲ ਆ, ਪੂਛ ਵਾਲਾ ਹੀ ਕੰਮ ਆ। ਪੂਛਾ ਕਿੰਨੀ ਲੇਟ ਵੱਢ ਹੁੰਦੀ ਸੀ।
ਹੂੰ।
ਪੂਛਾ ਨੇ ਸਾਰੇ ਬੀਜਾਂ ਦੇ ਝਾੜ ਦੇਖਣੇ ਪਹਿਲਾਂ।
ਟਾਈਮ ਲਾਉਂਦੀ ਸੀ।
ਬਾਏਂ ਗੇੜਾ ਜੇ ਇੱਕੇ ਆਉਂਦਾ ਜਦ ਵੜ ਜਾਂਦਾ।
ਹੂੰ।
ਬਈ ਜੀ ਜਿੰਨਾ ਵਧੀਆ।
ਹੈ?
ਜਿੰਨਾ ਮੈਂ ਸਾਰਾ ਲਾਇਆ ਵੀ ਇੱਕੇ ਬੀਜ ਮੇਰਾ ਸਾਰੇ।
ਉਹ ਤਾਂ ਵਧੀਆ ਸੁਪਰੀਮ ਦਾ। ਜਗਦੀਪ ਦੇ ਵੀ ਇਹੀ ਸੁਪਰੀਮ ਹੈ।
ਸੁਪਰੀਮ ਲਾਇਆ ਵਾ ਕਾਫੀ ਨੇ ਐਤਕੀ।
ਦੇਖੋ।
ਮੈਂ ਤਾਂ ਦੋ ਤਿੰਨ ਲਾਤੇ ਵੀ ਆ। ਅਸੀਂ ਨੀ ਇੱਕ ਲਾਉਂਦੇ ਸਾਨੂੰ ਹੱਥ ਲੱਗੇ ਹੋਏ ਆ।
ਜਾਂ ਇੱਧਰ ਜਾਂ ਉੱਧਰ ਇੱਕ ਪਾਸੇ ਤਾਂ ਹੋਣੇ ਆ ਹੁਣ।
ਅਸੀਂ ਨੀ ਇੱਕ ਲਾਉਂਦੇ ਸਾਨੂੰ ਹੱਥ ਲੱਗੇ ਹੋਏ ਅੱਗੇ।
ਹਾਂ, ਉਹ ਇੱਕ ਵੀਰ ਦਾ ਵੀ ਭਰੋਸਾ ਨਹੀਂ
ਲਾ ਲਾ ਗਏ ਇਹ?
ਪਨੀਰੀ ਘਟ ਗਈ।
ਘਟ ਗਈ ਅੱਛਾ।
ਪਨੀਰੀ ਮੋਟੀ ਬਹੁਤ ਆ ਕਹਿੰਦੇ 80 ਗੁੱਟੀਆਂ ਨਾਲ ਅੱਗੇ ਹੂੰ, ਇਹ ਇਹ ਰੋਂਦੇ ਆ, ਇਹ ਰੋਂਦੇ ਆ।
ਇਹ ਅਸ ਅਸਲ ਗੱਲ ਇਹ ਚਾਹੀਦੀ ਉਹ ਮੋਟੀ, ਜਿਹੜੀ ਬਰੀਕ ਆ, ਉਹ ਪਾਣੀ 'ਚ ਤੱਤੀ ਹੋ ਕੇ ਮਰ ਜਾਂਦੀ ਆ।
ਹੂੰ।
ਇਹ ਐਂ ਹੱਥ ਫੜਦੇ ਆ ਥੋੜੀ ਦੂਰ ਜਾ ਕੇ ਮੁੱਕ ਜਾਂਦੀ ਆ। ਨਹੀਂ ਸਾਲੇ ਐਂ ਫੜਦੇ ਆ, ਉਹ ਨਿਕਲ ਜਾਣੇ ਦੂਜੀ ਸਾਈਡ ਨੂੰ।
ਹਾਂ।
ਬਰੀਕ ਪਨੀਰੀ ਦੇ ਚ-
ਕੋਸੇ ਜਿੰਨੇ ਜ਼ਿਆਦਾ ਹੁੰਦੇ ਉਨੇ ਛੇਤੀ ਲਾਉਂਦੇ ਆ।
ਹਾਂ,
ਜਿੰਨੀ ਮੋਟੀ ਆ ਉਨੀ ਛੇਤੀ ਪੂਜਾ ਕਰੂ, ਨਾਲੇ ਹਰੀ ਰਹੂ।
ਹਰੀ ਰਹੂਗੀ।
ਦੂਈ ਤਾਂ ਜਦੇ ਦੇਖਿਆ ਬਾਈ ਆਏ ਉਹ ਸਿਰ ਜਾ ਗਿਰ ਕੇ ਬਹਿ ਜਾਂਦੀ ਆ, ਉਹ ਪੰਜ ਚਾਰ ਦਿਨ ਬਾਅਦ ਜਦ ਤਾਂ ਉਂਗਲ ਜਾਂਦੀ ਵਿੱਚੋਂ।
ਉਹ ਤਾਂ ਪਾਣੀ ਉਹ ਦੱਬ ਲੈਂਦਾ। ਹਾਂ, ਊਂ ਗਲ ਜਾਂਦੀ ਆ। ਨਾਲੇ ਚਲ ਵਧੀਆ ਠੰਡਾ ਹੋ ਗਿਆ, ਦੋ ਦਿਨ ਠੰਡੇ ਰਹੇ ਹੁਣ।
ਹਾਂ।
ਠੰਡ 'ਚ ਹਾਂ,
ਹਫਤਾ ਕੁ ਤਾਂ ਚਾਹੀਦਾ ਆਪਾਂ ਨੂੰ ਠੰਡਾ ਹੋਣਾ। ਬਥੇਰੀ ਧੁੱਪਾਂ ਸਹਿ ਲਈ।
ਬਥੇਰੀ ਧੁੱਪਾਂ ਸਹਿ
ਪਰ ਲੰਗਰ ਵੀ ਭਾਈ ਬਹੁਤ ਲੱਗੇ ਮਿੱਠੇ ਪਾਣੀ ਦੇ, ਹਨਾ?
ਹਾਂ।
ਰਾਸ ਆ ਗਏ ਤੇ ਮਰ ਗਏ ਤੇ ਕਿ ਨਹੀਂ।
ਨਹੀਂ ਤਾਂ ਮਰ ਗਏ।
ਕੱਲ ਤਾਂ ਜੀਭ ਨਿਕਲ ਗਈ ਸੀ ਦੁਪਹਿਰੇ ਨੂੰ।
ਮੌਖਾ ਦਾ ਬਾਈ।
ਕੱਲ੍ਹ ਕੀ ਕਰਦੇ ਤੇ?
ਕੱਲ ਅੱਜ ਤੇ ਕੱਦੂ ਕਰਦੇ ਤੇ।
ਅੱਛਾ ਅੱਛਾ।
ਓਹੋ ਪੁੱਛਣਾ ਪੂਰੀ। ਸੇਕ ਨਿਕਲੇ ਨਾ ਦੇਖ 2 ਘੰਟੇ ਪਹਿਲਾਂ ਪਾਣੀ ਪਾਇਆ ਉਹਦਾ ਖੇਤ 'ਚ ਉਹ ਮੈਂ ਪਾਣੀ ਬੰਦ ਕਰਤਾ।
ਹਾਂ ਹਾਂ
ਮੈਂ ਚੱਲ ਹੁਣ ਉਹ ਡਲਿਆਂ ਚ ਨੂੰ ਕਾਹਨੂੰ ਜਾਣਾ ਪਾਣੀ ਚ ਨੂੰ ਜਾਣਾ ਇੱਥੇ ਤੱਕ ਫੂਕ ਤੇ ਪੈਰ ਮੇਰੇ ਪਾਣੀ ਨੇ।
ਹਾਂ। ਇੱਕ ਨਹੀਂ
ਕਹਿੰਦੇ ਨੇ ਧਰਤੀ ਠੰਡਾ ਹੋ ਜਾਂਦਾ ਕੱਦੂ ਵਾਲੀ ਕੱਦੂ ਵਾਲਾ ਪਾਣੀ ਠੰਡਾ ਹੁੰਦਾ ਦੂਆ ਨਹੀਂ ਤਾਂ ਕਿਹੜਾ ਇੱਕਣੀ ਦਾ।
ਇਹ ਪਾਣੀ ਪੈ ਰਿਹਾ ਨਾਲ ਦੀ ਨਾਲ ਪੈ ਰਿਹਾ ਉਹ ਠੰਡਾ ਹੋਈ ਬਸ।
ਉਹ ਤਾਂ ਗਰਮ ਹੁੰਦਾ।
ਉਹ ਤੇ ਬਾ ਕੋਈ ਠੰਡਾ ਨਹੀਂ
ਬਦੂਆ ਨਹੀਂ ਜਿਹੜਾ ਖੜ ਗਿਆ ਉਹ ਠੰਡਾ ਨਹੀਂ।
ਹੈਂ।
ਉਹ ਠੰਡਾ ਕੋਈ ਨਹੀਂ
ਚੱਲ ਬਾਕੀ ਅੱਜ ਵੀ ਦੱਸਿਆ ਵੀ
ਦੇਖ ਕਿੰਨੇ ਕਿੰਨੇ ਮੀਂਹ ਪਿਆ ਪਾਟ ਮਿੱਟੀ ਪੱਟ। ਦੇਖੀ।
ਕੱਢ ਟੋਆ ਹੈ।
ਦੇਖ ਕਿੰਨੀ ਕੁ ਜੜੀ ਵੀ ਆ ਤਲਾਬ।
ਸਲਾਹ ਤਾਂ ਬਥੇਰੀ ਆ।
ਚਾਰ ਚਾਰ ਉਂਗਲ ਹੋਊਗੀ ਚਾਰ ਚਾਰ ਪੰਜ ਪੰਜ।
ਚੱਕਦਾ ਕਰ।
ਹੈਗੀ ਆ।
ਹੈਗੀ ਆ।
ਹੈ ਚਾਰ ਉਂਗਲ?
ਥੱਲੇ ਤੱਕ ਚਲੇ ਗਈ।
ਆ ਦੇ।
ਲੈ ਪੂਰੀ ਸਲਾਬ ਆ।
ਆਏ ਸੁੱਕੀ ਥੱਲੇ।
ਇਹ ਤਾਂ ਬਹੁਤ ਲੈ
ਬਹੁਤ ਆ ਜੀ ਪਾਣੀ ਭੱਜੀ ਜਾਣਾ ਉੱਪਰ।
ਬਹੁਤ ਆ।
ਅਸੀਂ ਤਾਂ ਰਾਤ ਕਿਹੜੇ ਹਨੇਰੇ ਚ ਪਤਾ ਲੱਗਿਆ ਵੀ ਕਿੰਨਾ ਪੈਂਦਾ।
ਹਾਂ।
ਹਲਾ ਹੀ ਸੁਣੀ ਗਈ।
ਬਾਅਦ ਚੋਂ ਫੇਰ ਆ ਗਿਆ ਤਾਂ।
ਹੂੰ।
ਤਾਂ ਟਲ ਗਿਆ।
ਰਾਤ ਇਹ ਲਾਈਟ ਨਾ ਆਉਂਦੀ ਨੀਂਦ ਬਹੁਤ ਵਧੀਆ ਆਈ ਆ। ਪਰ ਲਾਈਟ ਵੀ ਆ ਗਈ ਰਾਤ ਤਾਂ।
ਲੈ।
ਠੰਡ ਲੱਗਦੀ ਸੀ ਰਾਤ ਤਾਂ।
ਹਾਂ ਰਾਤ ਤਾਂ ਠੰਡ ਲੱਗਦੀ ਸੀ।
ਹਾਂ।
ਆ ਤਾਂ ਲਾਈਟ ਵੀ ਥੋੜੀ ਦੇਰ ਚਾਹੀਦੀ ਰਹੀ।
ਰਾਤ ਲਾਈਟ ਆਉਣੀ ਵੀ ਨਹੀਂ ਤੀ।
ਹਾਂ।
ਉਹ ਦੱਸਿਆ ਕਿ ਕਿਹੜਾ ਜਿਹੜਾ ਉੱਥੇ ਲੋਡੀ ਦੇ ਘਰ ਕੋਲ ਬੀਮ ਖੜਾ ਕਰਿਆ ਪਾਲ ਨੇ।
ਹੂੰ।
ਹਾਂ।
ਜਾਂ ਮੈਂ ਇੱਧਰ ਤੇ ਆ ਭੈਣੀ ਤੇ 8:30 8 ਵਜੇ ਹਨੇਰੇ ਹੋਏ ਮੈਂ ਤਾਰਾਂ ਦੇਖਦਾ ਹੁੰਦਾ ਤਾਂ ਉਹ ਜਿਹੜੀ ਤਾਰ ਹੇਠਲੀ ਆ ਆਪਣੀ ਇਹਦੇ ਵਾਲੀ ਅਰਥ ਵਾਲੀ ਉਹ ਬੀਮ ਵਿੱਚ ਫਸੀ ਵੀ ਦੀ ਉਹਦੇ।
ਹਾਂ। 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 ਅੱਛਾ।
ਪਹਿਲਾਂ ਤਾਂ ਲੈ ਲਏ ਮੈਂ ਛੋਟੇ ਛੋਟੇ ਐਡੇ ਐਡੇ ਡੰਡੇ ਜਿਹੇ।
ਹੂੰ।
ਮਾਰੇ ਉਹਦੇ ਨਾਲ ਭਲਾ ਕਿੱਥੇ ਨਿਕਲੇ ਉਹ ਤਿੰਨ ਤਾਰਾਂ ਦੇ ਐ ਵਿਚਾਲੇ ਫਸ ਗਈ।
ਹੂੰ। ਹੂੰ।
ਬਾ ਫੇਰ ਲੱਤਾ ਇਹ ਜਿਹਾ ਮੋਟਾ ਮੋਛਾ ਬਾ ਉਹੀ ਮਾਰਿਆ ਐ ਕਰਕੇ ਉੱਪਰ ਨੂੰ ਤਾਂ ਨਿਕਲੀ।
ਹੂੰ।
ਐਨਾ ਸ਼ੁਕਰ ਲਾਈਟ ਨਹੀਂ ਜੇ ਲਾਈਟ ਹੁੰਦੀ ਹੋਏ ਪਟਾਕੇ ਪੈਣੇ ਤੇ।
ਹਾਂਜੀ।
ਹੂੰ।
ਜੇ ਨਾ ਕੱਢਦਾ ਫੇਰ ਨਹੀਂ ਦੀ ਚੱਲਣੀ।
ਠੀਕ ਆ ਠੀਕ ਆ।
ਫੇਰ ਤਾਂ ਸਾਰਿਆਂ ਨੇ 9 ਵਜੇ 10 ਵਜੇ ਲੱਭਣੀ ਦੀ।
ਤੈਂ ਕਾਲ ਵਾਲੇ ਭਰੀ ਜੀ ਤੈਂ ਕ- ਕੰਮ ਕੰਮ ਸ਼ੁਰੂ।
ਹੈਂ?
ਮੇਰੇ ਤਾਂ ਲੱਗ ਜਾਣੇ 10 12 ਦਿਨ 15 ਹੀ ਲੰਘ ਜਾਣੇ।
ਪੂਰੀ ਦਾ 15 ਵੀਹ 15 ਹੀ
ਕਿਹੜਾ ਬੀਜ ਆ ਤੇਰਾ?
ਮੈਂ ਤਾਂ 26 ਹੁਣ ਸਾਰੇ ਹੀ 26 ਲਿਆਂਦਾ।
ਇਹਨੇ ਪਹਿਲਾਂ ਦੂਆ ਬੀਜਿਆ ਤਾਂ ਉਹ ਥੋੜਾ ਖਰਾਬ ਹੋ ਗਿਆ ਨਾ।
ਉਹ ਖਰਾਬ ਹੋ ਗਿਆ। ਉਹਨੇ ਫਿਰ ਰਲਣਾ ਨਹੀਂ ਨਾ ਹੁਣ ਤੇ।
ਰਲਣਾ ਨਹੀਂ ਹੈਗਾ।
ਹੂੰ, ਹੁਣ ਤਾਂ 26 ਹੋ ਚੱਲੂਗੀ।
ਹੂੰ। ਹੁਣ ਤਾਂ ਨਹੀਂ
ਐਂ ਤਾਂ ਮਿਲਦੀ ਤੀ ਮੈਨੂੰ 26 ਦਾ ਉਹਦੀ ਵੀ ਖੜੀ ਤੀ ਪ੍ਰਧਾਨ ਪਾ।
ਹੂੰ।
ਹੂੰ।
ਅਗੇਤੀ ਦਾ ਫਾਇਦਾ ਨਹੀਂ ਦਾ।
26
ਛੱਬੀ ਤਾਂ ਹਾਂ।
ਹਾਂ, ਅਗੇਤੀ ਦਾ ਉਹਦਾ ਫਾਇਦਾ ਜਿਹਨੇ ਹੁਣ ਆਲੂ ਉਲੂ ਲਾਉਣੇ ਆ,
ਨਾ 26 ਦਾ ਪਹਿਲੀ ਤਾਂ ਬਾਅਦ ਲਾਵੇ। ਹਾਂ।
ਹੂੰ।
ਉਹਨਾਂ ਨੂੰ ਵਧੀਆ।
ਇਹ 26 ਦਾ ਅਸਲ ਝਾੜ ਲੈਣਾ ਪਹਿਲੀ ਤੋਂ ਬਾਅਦ ਲਾਵੇ।
ਹਾਂ।
ਵੀ 10 ਨੂੰ ਹਾਂ।
ਪਹਿਲੀ ਤੇ ਵੀ ਉਹੀ 10 ਨੂੰ 12 ਨੂੰ 15 ਨੂੰ ਲਾ ਦੇ ਭਲਾ, ਇਹ ਫਾਇਦੇ 'ਚ ਹੈ
ਪਹਿਲੀ ਤੋਂ ਬਾਅਦ
ਇਹਦਾ ਨਾਲੇ ਹੋ ਜਾਂਦੀ ਜਦੇ।
ਇਹ ਨਾਲੇ ਹੋ ਜਾਂਦੀ, ਨਾਲੇ ਰਲ ਜਾਂਦੀ ਆ।
ਹਾਂ ਹਾਂ ਉਹ ਯਾਰ ਹੁਣ ਮੈਂ ਚਰੀ ਵਾਲਾ ਏ ਉਹ ਮੈਂ ਘੱਟੋ ਘੱਟ ਪੂਰੀ 20 ਦਿਨ ਬਾਅਦ ਲਾਉਣਾ।
ਦੂਜੇ ਨਾਲ ਹੋ ਜਾਂਦੀ ਆ।
ਹੂੰ।
ਵੱਢਣੀ ਨਾਲੇ ਆ ਇਹਦੇ। ਉਹਨੇ ਆ ਜਾਣਾ ਜਦੇ।
ਨਾਲੇ ਪੱਕ ਜਾਂਦੀ ਆ।
ਹਾਂ। ਪਿਛਲੀ ਵਾਰ ਮੈਂ 7301 ਜੀ ਦੇ ਨਾਲ ਬੀਜਤੀ ਉਹ। ਉਹ ਤਾਂ ਰੁੜ ਗਈ ਜਮਾਂ ਹੀ ਪੱਕ ਗਈ।
ਇੱਕ 26 ਨੂੰ ਬਿਮਾਰੀ ਨਹੀਂ ਪੈਂਦੀ, ਇੱਕ ਊਂ ਵੀ ਇਹ ਆਪਣਾ ਗਿਰਦੀ ਨਹੀਂ ਸਾਫ਼ ਸੁਥਰੀ ਰਹਿੰਦੀ ਐਨ, ਗਿਰਦੀ ਵੀ ਹੈ ਨਹੀਂ
ਹਾਂ ਸਾਫ਼ ਸੁਥਰੀ ਸਾਫ਼ ਸੁਥਰੀ ਹੈ। ਹੂੰ। ਆ ਦੂਏ ਨੂੰ ਭਾਈ ਜਿਹੜਾ ਲੰਬਾ ਟਾਈਮ ਲੈ ਰਹਿੰਦਾ ਫਿਰ ਤੇਲਾ ਪੈਣ ਲੱਗ ਜਾਂਦਾ ਹੈ।
ਉਹ ਤੇਲਾ ਪੈਣ ਲੱਗ ਜਾਂਦਾ।
ਇਹਦਾ ਪਰਾਲਖਾਨਾ ਵੀ ਘੱਟ ਹੁੰਦਾ ਹੈ।
ਇਹਦਾ ਪਰਾਲ ਘੱਟ ਆ।
ਹਾਂ।
ਇਹਦੀ ਤਾਂ ਪਰਾਲੀ ਓ ਬਹੁਤ ਸੋਹਣੀ ਹੁੰਦੀ ਐ ਚਿੱਟੀ ਪਈ ਹੁੰਦੀ ਆ।
ਚਿੱਟੀ ਹੁੰਦੀ ਆ।
ਇਹ ਹੁਣ ਡੰਗਰਾਂ ਡੁੰਗਰਾਂ ਵਾਲੇ ਵੱਢਦੇ ਫਾਇਦੇ 'ਚ ਰਹਿੰਦੇ ਆ।
ਹੂੰ ਅਗੇਤੀ ਦਾ ਹੋਰ ਆ ਗੁੱਜਰ ਗਾਜਰ ਪਰਾਲੀ ਵੀ ਚੱਕ ਲੈਂਦੇ ਆ।
ਪਰਾਲੀ ਚੱਕ ਲੈਂਦੇ ਇਹ ਤਾਂ ਗੱਲ।
ਬਾਅਦ ਚੋਂ ਆਪਣਾ ਬਾਗੇ ਜਿਹੜਾ ਕੋ ਮਰਜ਼ੀ ਕਰੀ ਆ। ਹੁਣ ਮੈਂ ਐਂ ਕਰਦਾ ਮੈਂ ਤਿੰਨ ਚਾਰ ਸਾਲ ਹੋ ਗਏ ਅੱਗੇ ਲਾਈ ਹੋਈ ਨਹੀਂ ਜਮਾਂ ਵੀ ਨਹੀਂ ਲਾਈ। ਗੁੱਜਰ ਚੱਕ ਲੈ ਜਾਂਦੇ ਆ।
ਅੱਛਾ ਆਹੋ ਤੇਰੇ ਗੁੱਜਰ ਚੱਕ ਲੈ ਜਾਂਦੇ ਆ।
ਪਿਛਲੀ ਵਾਰ ਤਾਂ ਮੈਂ ਸੁਪਰ ਸੀਡਰ ਨਾਲ ਬਜਾਤੀ ਜਵੀ ਉਹ।
ਹਾਂ।
ਇੱਕ ਪਾਣੀ ਨਾਲ ਖਤਮ।
ਆਹੋ ਤਾਂ ਜਬੀ ਸੁਪਰ ਸੀਡਰ ਨਾਲ ਬੀਜੀ ਦੀ।
ਹਾਂਜੀ। ਲਾਈਟ ਆ ਗਈ। ਠੀਕ ਆ ਠੀਕ ਆ। ਠੀਕ ਆ ਠੀਕ ਆ।
ਕਿਆ ਕਹਿੰਦਾ?
ਕਹਿੰਦਾ ਪਾਣੀ ਛੋੜ ਦੋ ਖਾਲੀ ਵੀਡੀਓ ਬਣਾਤਾ ਹੈ।
ਹਾਂ।
ਲਾਈਟ ਆ ਗਈ ਮੈਂ ਪਿੰਡ ਆ ਵੀ ਪੁੱਛ ਕੇ ਚਲਾ ਲੈਣ ਵਾਲੀ ਮੈਂ।
ਕਹਿੰਦਾ ਲਾਈਟ ਆ ਗਿਆ। ਆਓ ਪਾਈਪ ਛੱਡ ਲਾ।
ਹੂੰ। ਹਾਂ ਹਾਂ। ਬਾ ਠੀਕ ਆ, ਆ ਗਿਆ ਕੰਮ ਲੋਟ ਕਰਕੇ।
ਆ ਨਬੇੜ ਲੈ ਇੱਥੇ ਤੇਰਾ ਘੰਟਾ ਲੱਗਣਾ ਤੇਰਾ।
ਹੈ? ਟੈਂਪਰੇ ਆ ਗਈ।
ਇਹ 7.5 ਦੀ ਮੋਟਰ ਇਹਨੇ ਤੇਰਾ ਛੇਤੀ ਭਰ ਦੇਣਾ।
ਬਾਈ ਇੱਥੇ ਬਿੱਗਾ ਕੇ ਰਹਿੰਦਾ, ਬਿੱਗਾ ਡੇਢ ਬਿੱਗਾ ਬਸ।
ਹਾਂ। ਇਹਨੇ ਛੇਤੀ ਭਰ ਦੇਣਾ ਤੇਰਾ।
ਹੂੰ। ਠੀਕ ਹੈ ਜੀ, ਮਿਲਦੇ ਤੁਹਾਨੂੰ ਉੱਥੇ ਹੁਣ। ਲਿਆ ਮੈਂ।
ਚੱਲ ਮੈਂ ਦੇਖ ਕੇ ਆ ਮਨਾ ਫਿਰ ਮੁੰਡਿਆ।
ਰੈਡੀ ਲੈ ਜੀ ਨਾਲ।
ਆ ਰਹਿ ਗਈ ਬਾਈ ਜੀ ਦੀ।
ਹੈਲੋ।
ਆ ਲਾਤੀ।
ਲਓ ਜੀ ਆ ਲੱਗ ਗਿਆ ਆਪਣਾ ਪਲਾਟ। ਉਹ ਲੱਗ ਗਿਆ ਆ ਲੱਗ ਗਿਆ ਆ ਲੱਗ ਗਿਆ, ਉਹ ਰਹਿ ਗਿਆ। ਉਹਦੇ ਬਾਅਦ ਛੁੱਟੀ ਆਈ ਰੋਤਾਂ ਦੀ, ਫਿਰ ਜਾਵਾਂਗੇ ਮੋਟਰ ਪਰ।
ਉਹ ਪਾਣੀ ਛੱਡਣਾ ਉੱਥੇ ਆ ਜਾਂਦੇ।
ਮੈਂ ਚਲਾ ਲੈਣੀ ਮੋਟਰ, ਵਿਹਲੀ ਹੋ ਇਹਨਾਂ ਨੇ ਮੱਕੀ ਮੁੱਕੀ।
ਖਾਲ ਖਾਲ ਛੱਡੂੰਗਾ।
ਅਖਾਲ ਨਾਲੇ ਜਾਂਦੀ ਆ, ਇੱਥੇ ਵੱਢ ਲੈਣਾ। ਫਿਰ ਆਪਣਾ ਉੱਥੇ ਵੀ ਲੋਟ ਆ ਜਾਊਗਾ ਅੱਜ, ਇੱਥੇ ਵੀ ਆ ਜਾਣਾ। ਭਈਆ ਤਾਂ ਦੇਖ ਲੈ ਪਹਿਲਾਂ ਗੰਡੇਲੇ ਕੱਢਦਾ ਮੇਰੇ ਕੋਲ ਨੂੰ।
ਹੂੰ।
ਆਦਾ ਥੋੜਾ ਹੀ ਪਾਣੀ ਪੈਣਾ 2 ਘੰਟੇ ਪਾਣੀ ਪੈਣਾ। ਉਹ ਇਡਲੇ ਚ, ਗਿੱਲਾ ਹੈਗਾ ਇਹ।
ਹੂੰ। ਗਿੱਲਾ ਹੁੰਦਾ ਇਹ ਘੱਟੇ ਪੈਣਾ।
ਹਾਂ, ਬਾਕੀ ਇਹਨਾਂ ਚ ਤਾਂ ਆਹ ਗੱਗੇ ਦੇਖ ਲੈ ਬਾਈ, ਮੈਂ ਪਰਸੋਂ ਕੱਦੂ ਕਰਿਆ ਪਿਆ ਚ, ਪਾਣੀ ਨਹੀਂ ਪਾਇਆ, ਨਹਿਰ ਚ ਨਾ ਉਹ ਚ।
ਐ ਜੀ ਵੀ ਠੀਕ ਆ। ਹਾਂ।
ਆ ਹਜੇ ਵੀ ਦੇਖ ਲੈ, ਮੈਨੂੰ ਦੋ ਦਿਨ ਲੱਗਦਾ ਨਹੀਂ ਵੀ ਸੁੱਕ ਜੂਗਾ।
ਇੱਥੇ ਜਾਣਾ ਪਾਣੀ ਇਹ ਨਹੀਂ ਜਾਂਦਾ।
ਹੈਨਾ? ਹਜੇ ਆ ਦੇਖ, ਇਹ ਚ ਤਾਂ ਲੱਗਦੇ ਰਹਿੰਦੇ ਆ।
ਹੂੰ।
ਇਹ ਕੱਲ ਪੂਰਾ ਭਰਿਆ ਤੱਗੀਆਂ ਦੇਖਣ ਲੱਗ ਗਈ ਇਹਦੀ। ਇਹ ਪਾਣੀ ਪੀਂਦਾ, ਇਹ ਜਾਮੇ ਹੋਏ ਪਏ ਆ।
ਹੂੰ ਮੈਂ ਪੀ ਗਿਆ। ਹੂੰ।
ਇੰਨੇ ਨੇ ਭਈਏ ਜਾਂਦੇ ਤੇ। ਸੀਨ ਕੀ ਕਰਦਾ
ਜੱਕ ਮੋਟਾ ਜੱਕ ਲੱਗਿਆ ਹੋਇਆ ਇਹਨੂੰ ਹੇਠਾਂ ਤੱਕ। ਜਿੰਨਾ ਕਿ ਪੱਟ ਲਿਆ ਪੱਟ ਲਿਆ ਤਾਂ ਉੱਥੇ ਕਰ ਦੂੰ।
ਤਾਂ ਵਧੀਆ ਖੜਾ ਰਹੇ ਪਾਣੀ।
ਹਾਂ ਵਧੀਆ।
ਹੈਨਾ?
ਹੂੰ।
ਉਹ ਰਹਿ ਗਿਆ, ਇਹਦਾ ਪਾਣੀ ਬਹੁਤ ਪੀਂਦੇ ਇਹਦੇ ਜੀਰੀ ਲੱਗੀ ਹੋਈ ਇਹਦਾ ਪਹਿਲਾਂ।
ਇੱਧਰ ਕਿਹੜਾ ਬੀਜ ਤਾਂ ਹੈ?
ਇਹ ਬਾਈ 7301
ਬਾਸਮਤੀ ਕਿਹੜੀ ਹੈ?
ਹਾਈਬ੍ਰਿਡ ਆ ਇਹ।
ਹਾਈਬ੍ਰਿਡ।
ਹਾਂ, ਬਾਕੀ ਆਪਾਂ ਨੂੰ ਉੱਥੇ ਬੀਜਣਾ ਏ 468 ਮੋਟਰ ਪਰ।
ਹਾਈਬ੍ਰਿਡ ਆ ਹਾਈਬ੍ਰਿਡ ਹੈ
ਹਾਂ, ਜਿਹੜਾ ਉਹਦੇ ਵਾਲਾ ਇਹ ਚਰੀ ਵਾਲਾ ਉਹ ਚ ਲਾਉਣਾ 126 121 ਨੇ ਹਜੇ ਰਗੜਿਆ, ਕਦੇ ਇੱਕ ਬੀਜ ਨਾ ਲਾਓ, ਮੈਂ ਕਿ ਇੱਕ ਲਾਉਂਦਾ ਹੁੰਦਾ ਤਾ।
ਬੀਜ ਕਈ ਰਲਾ ਲਏ ਹੁਣ। ਕਿਆ ਪਤਾ ਯਾਰ ਬਾਕੀ ਯਾਰ ਲੋਟਾਈ ਦੀ ਗੱਲ ਆ ਹਰੇਕ ਕੋਈ ਚੀਜ਼ ਆ ਚਲੋ।
ਹੂੰ।
ਹੁਣ ਆਪਾਂ ਕਹੀ ਜਾਂਦੇ ਆ ਵੀ ਗੇਤੀ 26 ਨਾ ਲਾਓ ਖਬਰੇ ਗੇਤੀ ਨੇ ਲੋਟ ਆਉਣਾ। ਇਹ ਥੋੜੇ ਮੌਸਮ ਪਰ ਡਿਪੈਂਡ ਹੁੰਦਾ ਵਾ ਹੋਰ ਐਡਾ ਕੋਈ ਖਾਸ ਰੌਲਾ ਨਹੀਂ।
ਮਹਾ ਮੀਂਹ ਪੈ ਗਿਆ ਲੋਟੇ ਯਾਰ।
ਹਾਂ ਹਾਂ ਹਾਂ।
ਮੁੱਦਾ ਮੀਂਹ ਦਾ ਹੁੰਦਾ।
ਮੁੱਦਾ ਮੀਂਹ ਦਾ ਕਿ
ਜਦ ਮੀਂਹ ਮੀਂਹ ਪੈ ਗਿਆ ਹਮਲਾ ਜੀ ਦੀ ਲੋਟ ਹੈ।
ਪਨੀਰੀ ਦੇ ਲੈ ਕਿੰਨੀ ਮੋਟੀ ਆ ਇਹ ਤਾਂ ਅਸੀਂ ਪਿੱਟਦੇ ਆ।
ਹੂੰ।
ਆਪਣੀ ਜਾਨ ਚ ਸਾਰੀ ਲਿਆਏ ਤੇ। ਆ ਤਾਂ ਰਹਿ ਗਿਆ ਸਾਰਾ ਹੀ। ਆਹਾ ਲੱਗਿਆ ਚਾਰ ਵਿੱਘੇ ਉੱਪਰ। ਰੋਟੀ ਖਾਂਦਾ ਕਹਿੰਦਾ ਆਇਆ ਮੈਂ।
ਆ ਕਹਿ ਪਿਆ ਸੂਰਜ।
ਹੈਂ?
ਕਿਹਾ ਜਾ ਆਹ ਚੋਬਰ ਆ ਗਿਆ ਫਿਰ ਉੱਠ ਉੱਠ ਖੜਿਆ ਇਹ ਢੇੜਾ ਪਾਉਂਦਾ ਫਿਰ।
ਹਾਂਜੀ। ਬਾਲਟੀ ਪਿਆ ਨਹੀਂ ਹੈਗਾ ਰਾਉਂਡ ਅਪ ਪਈ ਇਹਦੇ ਵਿੱਚ।
ਚਲੋ ਠੀਕ ਆ ਬਾਈ ਮਿਲਦੇ ਆ ਕੱਲ ਨੂੰ। ਦੇਖਦੇ ਆ ਕੰਮ ਕਰ ਕੋਈ ਹੋਰ।